ਕਹਿੰਦੇ ਤਾ ਦੋਪਾ ਮਰਾਂਗੇ ਨੀਲੂ ਕੀ ਹੋਊਗਾ ਮੈਂ ਕਿ ਮੈਨੂੰ ਤਾਂ ਖੂਬ ਸਜਾ ਕੇ ਪੇਟੇ ਕਹਿੰਦੇ ਮੈਂ ਜਦ ਤੂੰ ਮਰੂੰਗਾ ਨਾ ਬੈਸਟ ਆਫ ਜਸਵਿੰਦਰ ਬੱਲਾ ਲਗਾ ਲਿਆ ਲੋਕ ਕੀ ਰੋਣਾ ਲੋਕ ਕੀ ਹੱਸਣ ਕਿ ਜਸਵਿੰਦਰ ਬੱਲਾ ਆ ਪਾਣੀ ਆ ਤੁਸੀਂ ਬੰਸਾਰ ਕਰਦੇ ਸਰ ਇਹ ਦੋਨਾਂ ਦਾ ਜਸਵਿੰਦਰ ਦਾਦੇ ਬਾਅਦ ਮਕੰਨ ਸ਼ਮਨ ਬਹੁਤ ਹਾਜ਼ਰ ਸੀ ਅਕਸਰ ਜਦੋਂ ਛਣਕਾਟਿਆਂ ਦੇ ਵਿੱਚ ਉਹ ਇੱਕ ਹਾਸੇ ਮਜ਼ਾਕ ਦੇ ਨਾਲ ਜਿਹੜਾ ਉਹ ਤੁਹਾਡੇ ਉੱਤੇ ਵੀ ਕਈ ਵਾਰ ਉਹ ਹਸ ਮਜ਼ਾਕ ਕਰ ਜਾਂਦੇ ਸੀਗੇ ਉਸ ਨੂੰ ਬਹੁਤ ਸਾਰਾ ਪਸੰਦ ਕੀਤਾ ਜਾਂਦਾ ਸੀਗਾ ਤੇ ਆਖਰੀ ਵਾਰ ਮੁਲਾਕਾਤ ਤੁਹਾਡੀ ਕਦੋਂ ਕੀਤੀ ਉਹਨਾਂ ਨਾਲ ਮੈਂ ਥੋੜੇ ਦਿਨ ਪਹਿਲਾਂ ਸੈਕਰੀਟ ਆਈ ਸੀ ਮਿਲ ਕੇ ਗਈ ਸੀ ਤਦ ਵੀ ਉਹ ਦੋ ਦੋ ਵੀ ਬਹੁਤ ਖਰਾਬ ਸੀ ਪਰ ਸਭ ਨੂੰ ਪੁੱਲਦੇ ਸੀ ਕਦੀ ਮਿੰਡੂ ਨਹੀਂ ਸੀ ਪੁੱਲਦਾ ਮੇਰੀਆਂ ਛੋਟੀਆਂ-ਛੋਟੀਆਂ ਗੱਲਾਂ ਵੀ ਯਾਦ ਰੱਖਦਾ ਪਰ ਮੇਰੇ ਦਿਲ ਨੂੰ ਉਹੋ ਹੀ ਲੱਗਿਆ ਸੀ ਕਿ ਬਹੁਤ ਜ਼ਿਆਦਾ ਵੀਕ ਹੋਏ ਹੋਏ ਹੈ ਗੰਗਬਾਲਾ ਜੀ ਕਹਿ ਰਹੇ ਸੀਗੇ ਕਿ ਦੁਬਾਰਾ ਫੇਰ ਗੱਲ ਚੱਲਦੀ ਸੀ ਵੀ ਸੰਗਾਟੇ ਸੀ ਦੁਬਾਰਾ ਰਿਵਾਈਵ ਕਰੀਏ ਦਰਸ਼ਕਾਂ ਦੀ ਮੰਗ ਸੀਗੀ ਉਹ ਕਸਕ ਨਹੀਂ ਜੀ ਉਹ ਪੂਰੀ ਹੋ ਸਕਦੀ ਕਦੀ ਉਹ ਬਸ ਉਸ ਅਸੀਂ ਹੰਤੇ ਨੋ ਸੁਪਨੇ ਨਾਲੇ ਚਲੇ ਗਏ ਅਸੀਂ ਦੋਨੋਂ ਵੀ ਉਸ ਸੁਪਨੇ ਨਾਲ ਜਾਵਾਂਗੇ ਉਹ ਗੱਦੀ ਪੁੱਟਣੀ ਹੋਣਾ ਉਹ ਨਹੀਂ ਹੋਈ ਨੀ ਸਕਦਾ ਉਹ ਨਹੀਂ ਹੋਈ ਨੀ ਸਕਦਾ ਕਾਫੀ ਬኩል ਜੀ ਨੀਲੂ ਜੀ ਕਾਫੀ ਜ਼ਿਆਦਾ ਇਮੋਸ਼ਨਲ ਹੋਏ ਨੇ ਕਿਉਂਕਿ ਪੁਰਾਣੇ ਦੰਗਰੇ ਨੇ ਯਾਦ ਕੀਤੇ ਨੇ ਪਵਕ ਬਿਲਕੁਲ ਜੀ ਨੀਲੂ ਜੀ ਦੇ ਪਵਕ ਹੋਏ ਨੇ ਕਿਉਂਕਿ ਤਿੰਨੋਂ ਇੱਕੋ ਜਿਹੇ ਜ਼ਿੰਦਗੀ ਦਾ ਟੁੱਟਾਂਗਾ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਜੀ ਸਾਰਾ ਜਹਾਨ ਖਤਮ ਕਰਕੇ ਚਲੇ ਗਏ ਅਸੀਂ ਜੋ ਕੁਝ ਕਰਦੇ ਸੀ ਅਸੀਂ ਜੋ ਕੁਝ ਸੋਚਦੇ ਸੀ ਅਸੀਂ ਉਹਨਾਂ ਦੇ ਸਿਰ ਤੇ ਸੋਚਦੇ ਸੀ ਸਾਨੂੰ ਲੱਗਦਾ ਸੀ ਉਹ ਹੈ ਤਾਂ ਸਭ ਕੁਝ ਪੋਸੀਬਲ ਹੈ ਸਭ ਕੁਝ ਇੰਪੋਸੀਬਲ ਕਰਕੇ ਚਲੇ ਗਏ ਉਹ ਬਹੁਤ ਚਲ ਚਲ ਪਾਣੀ ਨਹੀਂ ਰੋਦਰ ਪਾਣੀ ਨਹੀਂ ਕਿੰਦੇ ਵੀ ਬਹੁਤ ਪੋਜ਼ਿਟਿਵ એનર્ਜੀ ਹੁੰਦੀ ਸੀ ਕਿਸੇ ਵੀ ਸ਼ੂਟ ਵੇਲੇ ਕਿਸੇ ਵੀ ਅਜਿਹੇ ਮੌਕੇ ਕਿਸੇ ਨੂੰ ਛੋਟਾ ਹੋਣ ਜਾਂ ਕਿਸੇ ਨੂੰ ਨਹੀਂ ਜਿਸ ਤਨ ਲੱਟੇ ਇਦਾਂ ਤਾਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ ਜਿਸ ਤਨ ਲੱਟੇ ਇਦਾਂ ਤਾਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ ਵੈਸੇ ਹੀ ਗੱਲਾਂ ਕਰਨ ਲੱਗ ਕੇ ਮੈਨੂੰ ਕਹਿੰਦੇ ਜਦੋਂ ਆਪਾਂ ਮਰਾਂਗੇ ਨੀਲੂ ਕੀ ਹੋਊਗਾ ਮੈਂ ਕਿਹਾ ਮੈਨੂੰ ਤਾਂ ਖੂਬ ਸਜਾ ਕੇ ਭੇਜਿਓ ਕਹਿੰਦੇ ਐਜਾ ਤੂੰ ਮਰੋਂਗਾ ਨਾ ਬੈਸਟ ਉਹ ਜਸਵਿੰਦਰ ਬੱਲਾ ਲਗਾਵਾ ਦੀ ਉਹ ਲੋਕ ਕੀ ਰੋਣਾ ਲੋਕ ਕੀ ਹੱਸਦੇ ਜਾਣਗੇ ਜਸਵਿੰਦਰ ਬੱਲਾ ਆ ਰਿਹਾ ਪਾਣੀ ਲਾ ਤੂੰ ਜੀ ਬਹੁਤ ਹਾਸਰੇ ਦੋਨਾਂ ਦਾ ਜਸਵਿੰਦਰ ਦਾ ਤੇ ਬਾਕੀ ਮਕੰਨ ਸ਼ਮਨ ਬਹੁਤ ਹਾਸਰਾ ਸੀ ਅਕਸਰ ਜਦੋਂ ਛਣਕਾਟਿਆਂ ਦੇ ਵਿੱਚ ਉਹ ਇੱਕ ਹਾਸੇ ਮਜ਼ਾਕ ਦੇ ਨਾਲ ਜਿਹੜਾ ਉਹ ਤੁਹਾਡੇ ਉੱਤੇ ਵੀ ਕਈ ਵਾਰ ਉਹ ਹਾਸ ਮਜ਼ਾਕ ਕਰ ਜਾਂਦੇ ਸੀਗੇ ਉਸ ਨੂੰ ਬਹੁਤ ਸਾਰਾ ਪਸੰਦ ਕੀਤਾ ਜਾਂਦਾ ਸੀਗਾ ਤੇ ਆਖਰੀ ਵਾਰ ਮੁਲਾਕਾਤ ਤੁਹਾਡੀ ਕਦੋਂ ਕੀਤੀ ਉਹਨਾਂ ਨਾਲ ਨਹੀਂ ਥੋੜੇ ਦਿਨ ਪਹਿਲਾਂ ਸੈਕਰੀਟ ਆਈ ਸੀ ਮਿਲ ਕੇ ਗਈ ਸੀ ਤਦ ਵੀ ਉਹ ਦੋ ਦੋ ਵੀ ਬਹੁਤ ਖਰਾਬ ਸੀ ਪਰ ਸਭ ਨੂੰ ਪੁੱਲਦੇ ਸੀ ਕਦੀ ਮਿੰਡੂ ਨਹੀਂ ਸੀ ਪੁੱਲਦੇ ਮੇਰੀਆਂ ਛੋਟੀਆਂ ਛੋਟੀਆਂ ਗੱਲਾਂ ਵੀ ਯਾਦ ਰੱਖਦੇ ਸੀ ਪਰ ਮੇਰੇ ਦਿਲ ਨੂੰ ਤਾਂ ਹੀ ਲੱਗਿਆ ਸੀ ਕਿ ਬਹੁਤ ਜ਼ਿਆਦਾ ਵੀਕ ਹੋਏ ਹੋਏ ਆ ਕੰਬਨਾ ਜੀ ਕਹਿ ਰਹੇ ਸੀਗੇ ਕਿ ਦੁਬਾਰਾ ਫੇਰ ਗੱਲ ਚੱਲਦੀ ਸੀ ਵੀ ਸ਼ਨਕਾਟੇ ਅਸੀਂ ਦੁਬਾਰਾ ਰਿਵਾਈਵ ਕਰੀਏ ਦਰਸ਼ਕਾਂ ਦੀ ਮੰਗ ਸੀਗੀ ਉਹ ਕਸਕ ਨਹੀਂ ਜੀ ਹੁਣ ਪੂਰੀ ਹੋ ਸਕਦੀ ਕਿਉਂ ਮਸ ਉਸ ਅਗ ਜੀ ਹੁਣ ਤੇ ਨਵੇਂ ਸੁਪਨੇ ਨਾਲ ਚਲੇ ਗਏ ਅਸੀਂ ਦੋਨੋਂ ਵੀ ਉਸ ਹੀ ਸੁਪਨੇ ਨਾਲ ਜਾਵਾਂਗੇ ਉਹ ਗਦੀ ਫੋਟੋ ਨਹੀਂ ਹੋਣਾ ਨੀ ਨੀ ਸਕਦਾ ਉਹਨੂੰ ਨਹੀਂ ਸਕਦਾ ਸਾਹ ਕੋਈ ਕਾਫੀ ਨੀਲੂ ਜੀ ਅਨੇ ਨੂੰ ਕਾਫੀ ਜ਼ਿਆਦਾ ਇਮੋਸ਼ਨਲ ਹੋਏ ਨੇ ਕਿਉਂਕਿ ਪੁਰਾਣੇ ਦੰਗਰੇ ਨੇ ਯਾਦ ਕੀਤੇ ਨੇ ਆ ਬਿਲਕੁਲ ਜੀ ਨੀਲੂ ਜੀ ਦੇ ਪਾਵਕ ਹੋਏ ਨੇ ਕਿਉਂਕਿ ਤਿੰਨੋਂ ਇੱਕ ਦੂਸਰੇ ਦੀ ਜ਼ਿੰਦਗੀ ਦਾ اٹوٹੰਗਾ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਜੀ ਸਾਡਾ ਜੋ ਹੌਨ ਖਤਮ ਕਰਕੇ ਚਲੇ ਗਏ ਹੈ ਅਸੀਂ ਜੋ ਕੁਝ ਕਰਦੇ ਸੀ ਅਸੀਂ ਜੋ ਕੁਝ ਸੋਚਦੇ ਸੀ ਅਸੀਂ ਉਹਨਾਂ ਦੇ ਸਿਰ ਤੇ ਸੋਚਦੇ ਸੀ ਸਾਨੂੰ ਲੱਗਦਾ ਸੀ ਉਹ ਹੈ ਤਾਂ ਸਭ ਕੁਝ ਪੋਸੀਬਲ ਹੈ ਉਹ ਸਭ ਕੁਝ ਇੰਪੋਸੀਬਲ ਕਰਕੇ ਚਲੇ ਗਏ ਉਹ ਬਹੁਤ ਜੋ ਚੱਲ ਚੱਲ ਪਾਣੀ ਨਹੀਂ ਬਦਲ ਪਾਣੀ ਨਹੀਂ ਕਿੰਦੇ ਵੀ ਬਹੁਤ ਪੋਜ਼ਿਟਿਵ એનર્ਜੀ ਹੁੰਦੀ ਸੀ ਕਿਸੇ ਵੀ ਛੋਟੇ ਵੇਲੇ ਕਿਸੇ ਵੀ ਅਜਿਹੇ ਮੌਕੇ ਕਿਸੇ ਨੂੰ ਛੋਟਾ ਹੋਣ ਜਾਂ ਕਿਸੂਸ ਨਹੀਂ ਜਿਸ ਤਰ੍ਹਾਂ ਲੱਟੇ ਅਦੋਂ ਤੋਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ ਜਿਸ ਤਰ੍ਹਾਂ ਲੱਟੇ ਅਦੋਂ ਤੋਂ ਸਾਰੀ ਜ਼ਿੰਦਗੀ